ਟਾਂਗਾ ਲਾਹੌਰ ਦਾ ਹੋਵੇ ਜਾਂ ਹੋਵੇ ਝੰਗ ਦਾ, ਟਾਂਗੇ ਵਾਲਾ ਖੈਰ ਮੰਗਦਾ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਬਲਜੀਤ ਕੌਰ ਜੋਹਲ ਤੇ ਅੱਜ ਮੈਂ ਪਿੰਡਾਂ ਵਿੱਚੋਂ ਪਿੰਡ ਦੇਖਦੀ ਸਾਰਿਆਂ ਦੀ ਖੈਰ ਮੰਗਦੀ ਹਾਂ। ਤੁਸੀਂ ਦੇਖ ਰਹੇ ਹੋਗੇ ਕਿ ਬਲਜੀਤ ਜੋਹਲ ਅੱਜ ਬਲੈਕ ਯਾਨੀ ਕਿ ਕਾਲੇ ਕੱਪੜਿਆਂ ਦੇ ਵਿੱਚ ਲਾਲ ਦੁਪੱਟਾ ਤੇ ਕੰਨਾਂ ਵਿੱਚ ਮੁੰਦਰਾਂ ਪਾਈਆਂ ਨੇ। ਉਹ ਜੀ ਉਹ ਇਸ ਕਰਕੇ ਕਿਉਂਕਿ ਜਿਸ ਸ਼ਖਸੀਅਤ ਨਾਲ ਮੈਂ ਤੁਹਾਨੂੰ ਮਿਲਵਾਉਣ ਜਾ ਰਹੀ ਹਾਂ ਉਹ ਇੱਕ ਸੂਫੀਆਨਾ ਅੰਦਾਜ਼ ਰੂਹਾਨੀ ਯਾਨੀ ਕਿ ਅਲਮਸਤ ਕਿਸਮ ਦੀ ਸ਼ਖਸੀਅਤ ਹਨ। ਤੇ ਅੱਜ ਮੈਂ ਜਿਸ ਜਗ੍ਹਾ ਤੇ ਖੜੀ ਹਾਂ ਉਸ ਜਗ੍ਹਾ ਦਾ ਨਾਂ ਹੈ ਆਸੀ ਕਲਾ, ਜੋ ਕਿ ਜ਼ਿਲ੍ਹਾ ਲੁਧਿਆਣਾ ਦੇ ਵਿੱਚ ਪੈਂਦਾ ਹੈ। ਤੇ ਅੱਜ ਅਸੀਂ ਉਹਨਾਂ ਦੇ ਡੇਰੇ ਜਾਵਾਂਗੇ। ਤੇ ਤੁਸੀਂ ਸੋਚ ਰਹੇ ਹੋਗੇ ਕਿ ਹਾਲੇ ਤੱਕ ਨਾਂ ਤਾਂ ਦੱਸਿਆ ਨਹੀਂ। ਉਹ ਜੀ ਨਾਂ ਵੀ ਦੱਸ ਦਿੰਦੇ ਹਾਂ, ਉਹਨਾਂ ਨੂੰ ਕਿਹਾ ਜਾਂਦਾ ਹੈ ਸਾਈਂ ਗੁਲਾਮ ਜੁਗਨੀ। ਸੋ ਜੀ ਹੁਣ ਤੱਕ ਤੇ ਤੁਹਾਨੂੰ ਪਤਾ ਚੱਲ ਗਿਆ ਹੋਣਾ ਕਿਉਂਕਿ ਤੁਸੀਂ ਸਾਰੇ ਜਾਣਦੇ ਹੀ ਹੋ, ਤੇ ਜਾਣਦੇ ਹਾਂ ਅੱਜ ਹੁਣ ਤੱਕ ਦਾ ਉਹਨਾਂ ਦਾ ਸਫ਼ਰ। ਤੇ ਆਜੋ ਫਿਰ ਮੇਰੇ ਨਾਲ।
ਮੈਂ ਤਾਂ ਇਸ ਜੱਗ ਉੱਤੇ ਸਾਰਿਆਂ ਦੀ ਖੈਰ ਮੰਗਾਂ, ਮਹਿਲਾਂ ਤੇ ਚਵਾਰਿਆਂ ਦੀ ਹਰ ਕੋਈ ਮੰਗਦਾ ਏ। ਮੈਂ ਤਾਂ ਚੱਤੋ ਪੈਰ ਕੱਚੇ ਤਾਰਿਆਂ ਦੀ ਖੈਰ ਮੰਗਾਂ, ਮੈਂ ਤਾਂ ਚੱਤੋ ਪੈਰ ਕੱਚੇ ਢਾਰਿਆਂ ਦੀ ਖੈਰ ਮੰਗਾਂ। ਵਾਅਦਿਆਂ ਦੇ ਸੁੱਖ ਇੱਥੇ ਹਰ ਕੋਈ ਲੋੜਦਾ ਏ। ਮੈਂ ਤਾਂ ਸਦਾ ਸੱਜਣਾ ਦੇ ਲਾਰਿਆਂ ਦੀ ਖੈਰ ਮੰਗਾਂ। ਸਾਰੇ ਚੋਣ ਜੁਗਨੀ ਓਏ ਚੰਨ ਇਸੇ ਤਰ੍ਹਾਂ ਚੜਦਾ ਰਹੇ, ਮੈਂ ਤਾਂ ਸਦਾ ਟੁੱਟ ਚੁੱਕੇ ਤਾਰਿਆਂ ਦੀ ਖੈਰ ਮੰਗਾਂ।
ਸਤਿ ਸ਼੍ਰੀ ਅਕਾਲ ਗੁਲਾਮ ਜੁਗਨੀ ਜੀ।
ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ ਬਲਜੀਤ ਜੀ, ਤੁਹਾਡਾ ਇੱਥੇ ਆਇਆ ਤੇ welcome ਜੀ ਆਇਆਂ ਨੂੰ। ਤੁਹਾਡਾ ਕਿੱਦਾਂ ਦਾ ਲੱਗਿਆ ਉਰੇ ਆ ਕੇ?
ਜੀ ਬਹੁਤ ਹੀ ਵਧੀਆ ਲੱਗਿਆ, because ਮੈਂ ਤੁਹਾਡੇ ਬਾਰੇ ਸੁਣਿਆ ਸੀ ਕਿ ਤੁਸੀਂ ਅਲਮਸਤ ਰਹਿੰਦੇ ਹੋ ਤੇ ਅੱਜ ਮੈਂ ਦੇਖ ਵੀ ਲਿਆ ਕਿੱਦਾਂ ਅਲਮਸਤ ਹੋ ਕੇ ਤੁਸੀਂ ਮਾਲਕ ਦੇ ਨਾਲ ਜੁੜੇ ਹੋਏ ਸੀਗੇ।
ਮਾਲਕ ਦੀ ਕਿਰਪਾ ਹੈ, ਸਾਈਂ ਜੀ ਦੀ ਕਿਰਪਾ ਹੈ, ਦਾਤਿਆਂ ਦੀ ਕਿਰਪਾ ਹੈ। ਜੁਗਨੀ ਦਾ ਹੁੰਦਾ ਹੈ ਵਜੂਦ ਹਰਕਤਾਂ ਤੂੰ ਕਰਦਾ, ਮੈਂ ਨਹੀਂ ਹੁੰਦੀ ਮੌਜੂਦ ਹਰਕਤਾਂ ਤੂੰ ਕਰ।
ਕਿਆ ਬਾਤ ਹੈ। ਤੇ ਮੈਂ ਜਦੋਂ ਆ ਹੀ ਰਹੀ ਸੀ ਮੇਰੇ ਜ਼ਿਹਨ ਵਿੱਚ ਬਹੁਤ ਸਾਰੇ ਸਵਾਲ ਸੀ ਜਿਹੜੇ ਮੈਂ ਤੁਹਾਨੂੰ ਇੱਕ ਇੱਕ ਕਰਕੇ ਪੁੱਛਣੇ ਨੇ ਕਿਉਂਕਿ ਮੈਂ ਬਿਲਕੁਲ ਅਣਜਾਣ ਹਾਂ।
ਨਹੀਂ, ਜਿੱਦਾਂ ਤੁਸੀਂ ਜਦੋਂ ਆ ਹੀ ਗਏ ਹੋ ਤੇ ਜਿਹੜਾ ਵੀ ਸਵਾਲ ਕਰੋਗੇ ਤਾਂ ਮੇਰਾ ਹੱਕ ਹੀ ਬਣਦਾ ਮੈਂ ਉਹਦਾ ਜਵਾਬ ਦਊਂ।
ਜੀ ਜੀ ਕਿਆ ਬਾਤ ਹੈ। ਤੇ ਸਭ ਤੋਂ ਪਹਿਲਾਂ ਤਾਂ ਤੁਸੀਂ ਸਾਨੂੰ ਦੱਸੋ ਕਿ ਤੁਸੀਂ ਸ਼ੁਰੂ ਤੋਂ ਹੀ ਇਸ ਡੇਰੇ ਦੇ ਉੱਤੇ ਰਹੇ ਹੋ?
ਸ਼ੁਰੂ ਮੇਰਾ ਪਿੰਡ ਸ਼ੇਖੂਪੁਰਾ, ਜ਼ਿਲ੍ਹਾ ਲੁਧਿਆਣਾ ਪੈ ਜਾਂਦਾ।
ਹਾਂਜੀ
ਉੱਥੇ ਉੱਥੋਂ ਦੇ ਅਸੀਂ ਵਾਸੀ ਸੀ, ਮੇਰੇ ਸਾਈਂ ਜੀ ਹੋ ਗਏ, ਮੇਰੇ ਪਾਪਾ, ਅੱਬਾ ਜਾਨ, ਸਾਰੇ ਅਸੀਂ ਉੱਥੇ ਹੀ ਰਹਿੰਦੇ ਸੀ, ਉੱਥੇ ਉਹਨਾਂ ਦੀ ਮਜ਼ਾਰ ਤੇ।
ਜੀ।
ਪਰ ਮੇਰਾ ਆਸੀ ਚ ਆਉਣ ਹੋਇਆ, ਉਹ ਉਹ ਜਗ੍ਹਾ ਪਿੰਡ ਦੇ ਉਧਰਲੇ ਪਾਸੇ ਜਿੱਥੇ ਆ ਕੇ ਪਹਿਲਾਂ ਰਹੇ, ਕੁੱਲੀ ਪਾਈ, ਤੇ ਉਦੋਂ ਬਾਅਦ ਹੌਲੀ ਹੌਲੀ ਯਹਾਂ ਇੱਥੇ ਆ ਗਏ।
ਅੱਛਾ ਜੀ। ਹੂੰ ਹੂੰ ਹੂੰ
ਸਾਈਂ ਜੀ ਦੀ ਕਿਰਪਾ, ਦਾਤਿਆਂ ਦੀ ਕਿਰਪਾ ਦੇ ਨਾਲ ਸਭ ਕੁਝ ਬਣ ਗਿਆ, ਕੁੱਲੀ ਤੋਂ ਬਣਾਇਆ।
ਜੀ। ਤੇ ਅੱਛਾ ਇੱਕ ਚੀਜ਼ ਹੋਰ, ਕਿਉਂਕਿ ਤੁਸੀਂ ਇੰਨੀ ਯੰਗ ਏਜ ਦੇ ਵਿੱਚ, ਇੰਨੀ ਛੋਟੀ ਉਮਰ ਦੇ ਵਿੱਚ ਇਸ ਜਗ੍ਹਾ ਦੇ ਨਾਲ ਜੁੜ ਗਏ ਔਰ ਵਾਹਿਗੁਰੂ ਦੀ ਉਸ ਪਰਮਾਤਮਾ ਦੀ ਜਿਹੜੀ ਤੁਹਾਡੇ ਤੇ ਇੱਕ ਅਸ਼ੀਰਵਾਦ ਹੈ ਔਰ ਤੁਹਾਨੂੰ ਇੰਨਾ ਜ਼ਿਆਦਾ ਜਿਹੜਾ ਉਹ ਇੱਕ ਇਲਮ ਹੈ, ਤੁਸੀਂ ਕੁਝ ਵੀ ਕਲਾਮ ਮਤਲਬ ਹਰ ਜਗ੍ਹਾ ਤੇ ਢੁਕਵਾਂ ਬੜਾ ਬਖੂਬੀ ਨਿਭਾਉਂਦੇ ਹੋ।
ਇਹ ਇਹ ਮੇਰੇ ਮੁਰਸ਼ਿਦਾਂ ਦੀ ਕਿਰਪਾ ਹੈ, ਇਹ ਮੇਰੇ ਦਾਤਾ ਜੀ ਦੀ ਕਿਰਪਾ ਹੈ।
ਗੱਦੀ ਪਿੱਛੋਂ ਚੱਲਦੀ ਆਉਂਦੀ ਹੈ, ਬਾਬਾ ਬਲੈਤ ਸ਼ਾਹ, ਹਦਾਇਤ ਸ਼ਾਹ, ਖੈਰਲੀ ਸ਼ਾਹ, ਬਾਲੇ ਸ਼ਾਹ, ਇਹ ਮੇਰੇ ਮੁਰਸ਼ਿਦ ਜੋ ਹੋਏ ਮਸਤ ਬਾਦਸ਼ਾਹ ਲਾਲ ਸ਼ਾਹ ਜੋਗੀ, ਉਹ ਦਾਤਿਆਂ ਦੀ ਕਿਰਪਾ ਵੀ ਬਚਪਨ ਤੋਂ ਉਹਨਾਂ ਦੇ ਨਾਲ ਰਹੇ ਤੇ ਇੱਧਰ ਨੂੰ ਸੁਰਤੀ ਲੱਗ ਗਈ।
ਜੀ ਜੀ
ਔਰ ਬਾਕੀ ਇਹ ਜਿੰਨੀ ਵੀ ਸੂਫੀ ਹੁੰਦੀ ਹੈ ਜਾਂ ਗਾਇਕੀ ਹੋ ਗਈ, ਇਹ ਇਹਦਾ ਰੱਬ ਦੇ ਨਾਲ ਬੜਾ ਗਹਿਰਾ ਨਾਤਾ ਹੈ, ਸੁਰ ਦਾ, ਸਾਜ਼ ਦਾ, ਖੁਦਾ ਨਾਲ ਬੜਾ ਗਹਿਰਾ ਨਾਤਾ ਹੈ।
ਜੀ, ਬਿਲਕੁਲ ਬਿਲਕੁਲ। ਹੂੰ ਹੂੰ ਜੀ ਗੁਲਾਮ ਜੁਗਨੀ ਜੀ, ਜਿਵੇਂ ਤੁਸੀਂ ਗੱਲ ਕੀਤੀ ਕਿ ਬਚਪਨ ਦੇ ਵਿੱਚ ਤੁਹਾਨੂੰ ਇਹ ਸੁਰਤ ਜਿਹੜੀ ਸੀ ਲੱਗ ਗਈ ਸੀ, ਤੇ ਐਸੀ ਕਿਹੜੀ ਚੀਜ਼ ਤੁਸੀਂ ਉਦੋਂ ਸੁਣੀ ਸੀ, ਉਹਨਾਂ ਦੀ ਜਿਹੜੀ ਲਾਈਨਾਂ ਜਾਂ ਉਹਨਾਂ ਦੇ ਪਿਆਰ ਦੀ ਚੀਜ਼, ਉਹ ਕੀ ਸੀ?
ਹਾਂਜੀ, ਮੇਰਾ ਰਹਿਣਾ ਬਹਿਣਾ ਦਾਤਾ ਜੀ ਦੇ ਨਾਲ ਹੁੰਦਾ ਸੀ, ਸੌਣਾ ਪੈਣਾ ਖਾਣਾ ਉਹਨਾਂ ਦੇ ਨਾਲ, ਉਹਨਾਂ ਦੀ ਸੇਵਾ ਕਰਨੀ।
ਹੂੰ ਹੂੰ
ਪੜਿਆ ਵੀ ਐ, ਪਿੰਡ 'ਚ ਰਿਹਾ ਵੀ ਐ, ਤਾਂ ਮੁੰਡਿਆਂ ਵਾਂਗੂ ਵੀ ਰਿਹਾ ਕਿ ਜਿਵੇਂ ਕਹਿੰਦਾ ਅਗਲਾ ਵੀ ਉਹ ਨਹੀਂ ਰਿਹਾ, ਉਹਨਾਂ ਨੇ ਮੈਨੂੰ ਰੱਖਿਆ ਹਰ ਤਰ੍ਹਾਂ ਨਾਲ ਮੈਂ ਰਿਹਾ। ਤੇ ਇਹ ਦਾਤਾ ਜੀ ਦੀ ਕਿਰਪਾ ਵੀ ਜਿਹੜੀ ਤੁਸੀਂ ਉਹ ਲੱਗਣ ਵਾਲੀ ਗੱਲ ਕਰੀ ਵੀ ਤਾਂ ਸਾਈਂ ਜੀ ਕਹਿੰਦੇ ਊੜਾ ਓਮਕਾਰ ਦੀ ਪਰਖ ਕਰ ਲੈ, ਵਿੱਚ ਬ੍ਰਹਮਾ ਵਿਸ਼ਨੂੰ ਮਹੇਸ਼ ਸਮਾਏ ਹੋਏ ਨੇ, ਐੜਾ ਅਕਲ ਤੋਂ ਪਰਦਾ ਹਟਾ ਪਾ ਸੇੜੀ ਇਸ਼ਕ ਦੇ ਪੂਰਨੇ ਪਾਏ ਹੋਏ ਨੇ, ਸੱਸਾ ਸਰਨ ਚ ਖਸਮ ਦੇ ਸਿਰ ਧਰ ਲੈ ਜੇ ਜੇ ਕਿਸੇ ਗੁਰੂ ਦੇ ਬਚਨ ਕਮਾਏ ਹੋਏ ਨੇ। ਇਹ ਤਾਂ ਸਾਈਂ ਜੀ ਦੀ ਕਿਰਪਾ ਸੀ, ਉਹਨਾਂ ਦਾ ਦੱਸਣਾ ਸੀ ਜਿਹੋ ਜਿਹਾ ਉਹ ਦੱਸੀ ਕਿ ਉਧਰ ਚੱਲेंगे।
ਕਿਆ ਬਾਤ,
ਬਾਕੀ ਜਦੋਂ ਹੋਵੇ ਨੱਥ ਖਸਮ ਦੇ ਹੱਥ ਤੇ ਬੇੜਾ ਤਾਰ ਦੇ, ਪਤਝੜ ਬਣੇ ਬਹਾਰ ਜੇ ਸੱਜਣ ਪਿਆਰ ਦੇ, ਉਹਨਾਂ ਦੀ ਕਿਰਪਾ ਹੈ।
ਕਿਆ ਬਾਤ ਹੈ, ਕਿਆ ਬਾਤ ਹੈ। ਤੇ ਅੱਛਾ, ਤੁਹਾਨੂੰ ਇਹ ਜਿਹੜੀ ਮਤਲਬ ਜਗ੍ਹਾ ਮਿਲੀ ਹੈ, ਇਹ ਤੁਹਾਡੇ ਆਪਣੇ ਮੁਰਸ਼ਦ ਦੇ ਪਿਆਰ ਨੇ ਮਿਲੀ ਹੈ ਜਾਂ ਪੀੜ੍ਹੀ ਦਰ ਪੀੜ੍ਹੀ ਅੱਗੇ, ਜਿੱਦਾਂ ਤੁਸੀਂ ਦੱਸਿਆ ਕਿ ਗੱਦੀ ਆ ਰਹੀ ਹੈ?
ਇਹ ਪੀੜ੍ਹੀ ਦਰ ਇਹ ਤਾਂ ਪੀੜ੍ਹੀ ਦਰ ਪੀੜ੍ਹੀ ਦਰ ਚੱਲੀ ਆਉਂਦੀ ਹੈ, ਜਿੱਦਾਂ ਹੁਣ ਅੱਗੇ ਗੱਦੀ ਚੱਲੂਗੀ ਤੇ ਸਾਈਂ ਜੀ ਨੇ ਸਾਨੂੰ ਅਪਣਾਇਆ ਤਾਂ ਉਹਨਾਂ ਨੇ ਬਿਠਾਇਆ, ਉਹਨਾਂ ਦੀ ਕਿਰਪਾ ਉਹ ਜੋ ਕਰਕੇ।
ਜੀ। ਹੂੰ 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 ਅੱਛਾ, ਤੁਹਾਡੀ ਇੱਕ ਇੱਕ ਲਾਈਨ 'ਚ ਜਿਹੜਾ ਮੈਂ ਦੇਖ ਰਹੀ ਹਾਂ, ਇੱਕ ਇੱਕ ਲਾਈਨ 'ਚ ਬਹੁਤ ਜ਼ਿਆਦਾ ਦਮ ਹੈ, ਮਤਲਬ ਜਿਹੜੀਆਂ ਲਾਈਨਾਂ ਆਪਾਂ ਪੜ੍ਹ ਲਿਖ ਕੇ ਵੀ ਕਈ ਵਾਰੀ ਨਹੀਂ ਲਿਖ ਪਾਉਂਦੇ, ਤੇ ਇਹ ਕੀ ਇਹ ਤੁਹਾਨੂੰ ਵਿਰਾਸਤ 'ਚ ਮਿਲੀਆਂ ਜਾਂ ਤੁਹਾਨੂੰ ਬੈਠ ਕੇ ਪ੍ਰੋਪਰ ਇਹਦੀ ਸਿੱਖਿਆ ਦਿੱਤੀ ਜਾਂਦੀ ਸੀ?
ਇਹ ਨਹੀਂ, ਮੈਨੂੰ ਮੈਂ ਇਹ ਕਹਿਣਾ ਚਾਹੂੰਗਾ, ਵੈਸੇ ਤਾਂ ਮੇਰੇ ਜੇ ਗਾਉਣ ਦੀ ਲਾਈਨ 'ਚ ਵੇਖੀਏ ਤਾਂ ਮੇਰੇ ਉਸਤਾਦ ਸੁਰਿੰਦਰ ਸ਼ਰਮਾ ਜੀ ਹੈ।
ਜੀ
ਤੇ ਇੱਕ ਮੈਂ ਹੋਰ ਗੱਲ ਕਰਨੀ ਚਾਹੂੰਗਾ, ਸਭ ਨੂੰ ਪਤਾ ਹੁੰਦਾ ਗੁਰੂ ਗੁਰੂ ਜਿਹੜਾ ਉਧਰ ਲਾਉਣ ਵਾਲਾ ਹੋਵੇ ਤੇ ਉਸਤਾਦ ਜਿਹੜਾ ਸਿਖਾਉਣ ਵਾਲਾ ਹੋਵੇ, ਤਾਂ ਮੇਰੇ ਉਸਤਾਦ ਜੀ ਸੀ ਜਿਨ੍ਹਾਂ ਤੋਂ ਮੈਂ ਸਿੱਖਿਆ।
ਜੀ ਜੀ।
ਤੇ ਬਾਕੀ ਜਿਹੜੀ ਤੁਸੀਂ ਆਹ ਗੱਲਾਂ ਕਰਦੇ ਹੋ, ਇਹ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਵੀ ਜੁਗਨੀ ਦਾ ਹੁੰਦਾ ਹੈ ਵਜੂਦ, ਹਿੰਦੂ ਵੀ ਨਹੀਂ, ਸਿੱਖ ਵੀ ਨਹੀਂ, ਈਸਾਈ ਵੀ ਨਹੀਂ ਤੇ ਮੁਸਲਮਾਨ ਵੀ ਨਹੀਂ, ਮੈਨੂੰ ਤਾਂ ਲੱਗਦਾ ਜੇ ਮੈਂ ਚੰਗਾ ਇਨਸਾਨ ਵੀ ਨਹੀਂ। ਉਹ ਜੋ ਆਉਂਦਾ ਉਹ ਇਹਨਾਂ ਦੀ ਕਿਰਪਾ।
ਕਿਆ ਬਾਤ ਹੈ, ਕਿਆ ਬਾਤ ਹੈ, ਬਹੁਤ ਹੀ ਵਧੀਆ ਤੁਸੀਂ ਗੱਲ ਕੀਤੀ। ਇੱਕ ਤਾਂ ਜਿਹੜੀ ਤੁਸੀਂ ਗੱਲ ਦੱਸੀ ਕਿ ਉਸਤਾਦ ਜਿਹੜਾ ਉਹ ਸਿਖਾਉਂਦਾ, ਤੇ ਜਦੋਂ ਤੁਸੀਂ ਉਸਤਾਦ ਸਾਹਿਬ ਤੋਂ ਸਿੱਖਣ ਗਏ ਤੇ ਉਦੋਂ ਕੀ ਤੁਹਾਨੂੰ ਕਿਸੇ ਤੋਂ ਇਨਸਪਾਇਰ ਹੋਏ ਤੁਸੀਂ ਕਿ ਤੁਹਾਨੂੰ ਸਿੱਖ ਕੇ ਜਿਹੜਾ ਆ ਉਹ ਅੱਗੇ ਵਧਣਾ ਚਾਹੀਦਾ?
ਮੈਂ ਮੈਂ ਤੁਹਾਨੂੰ ਦੱਸਣਾ ਚਾਹੂੰਗਾ, ਮੇਰੇ ਉਸਤਾਦ ਜੀ ਇਹੋ ਜਿਹੇ ਹੁੰਦੇ ਸੀ ਤੇ ਮੈਂ ਆਪਣੇ ਉਸਤਾਦ ਜੀ ਨੂੰ ਕਹਿਣਾ ਵੀ ਇੱਥੇ ਬੈਠੋ, ਤਾਂ ਉਹ ਉਹ ਕਹਿੰਦੇ ਹੁੰਦੇ ਸੀ ਨਹੀਂ ਵੀ ਜਿੱਥੇ ਤੁਸੀਂ ਜਿਹੜੀ ਤੁਹਾਡੀ ਜਗ੍ਹਾ ਉਹ ਤੁਹਾਡੀ ਹੈ।
ਹੂੰ ਹੂੰ ਹੂੰ
ਅਗਰ ਮੈਂ ਸਿੱਖਣ ਵੀ ਜਾਣਾ ਤਾਂ ਉਹ ਮੇਰੇ ਨਾਲ ਇਦਾਂ ਪੇਸ਼ ਨਹੀਂ ਸੀ ਆਉਂਦੇ, ਉਹ ਉਹ ਮੈਨੂੰ ਮੂਹਰੋਂ ਜਿੱਦਾਂ ਤੁਸੀਂ ਗੱਲ ਕਰ ਰਹੇ ਹੋ ਹਮੇਸ਼ਾ ਇਦਾਂ ਹੀ ਬੋਲਦੇ ਸੀ ਬੜੇ ਪਿਆਰ ਨਾਲ, ਜੁਗਨੀ ਜੀ, ਗੁਲਾਮ ਜੁਗਨੀ ਜੀ। ਜਦ ਮੈਂ ਗਾਉਣਾ ਤਾਂ ਉਹਨਾਂ ਨੇ ਵਾਜਾ ਛੱਡ ਕੇ ਕਹਿਣਾ ਵੀ ਗਾਉਂਦੇ ਸਾਰੇ ਹੀ ਹੈ, ਕਿਉਂਕਿ ਜਦੋਂ ਗਾਉਂਦੇ ਗਾਉਂਦੇ ਨੱਚਣ ਲੱਗ ਜਾਣਾ ਜਾਂ ਮਸਤ ਹੋ ਜਾਣਾ ਤਾਂ ਉਹ ਵੀ ਵਾਜਾ ਛੱਡ ਕੇ ਰੋਣ ਲੱਗ ਜਾਂਦੇ ਹੁੰਦੇ ਸੀ।
ਹੂੰ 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 ਹੂੰ
ਉਹ ਕਹਿੰਦੇ ਹੁੰਦੇ ਵੀ ਸਾਰਿਆਂ ਨੂੰ ਅਲੱਗ ਗਾਓ।
ਅੱਛਾ, ਤੇ ਤੁਹਾਨੂੰ ਯਾਦ ਹੈ ਕਿ ਤੁਸੀਂ ਆਪਣੇ ਉਸਤਾਦ ਜੀ ਨੂੰ ਕਿਹੜਾ ਪਹਿਲਾ ਉਹ ਕਲਾਮ ਜਾਂ ਕਿਹੜਾ ਸੂਫੀਆਨਾ ਗੀਤ ਜਾਂ ਕੁਝ ਵੀ ਸੁਣਾਇਆ ਸੀ ਤੇ ਉਹਨਾਂ ਨੇ ਤੁਹਾਨੂੰ ਉਦੋਂ ਸ਼ਾਬਾਸ਼ੀ ਦਿੱਤੀ ਸੀ?
ਤੇ ਉਦੋਂ ਅਸੀਂ ਗਾਉਂਦੇ ਹੁੰਦੇ ਸੀ, ਸੱਜਣਾ ਦੀ ਅੱਖ ਦਾ ਯਕੀਨ ਨਹੀਂ ਕਰੀਦਾ, ਸੱਜਣਾ ਦੀ ਅੱਖ ਦਾ ਯਕੀਨ ਨਹੀਂ ਕਰੀਦਾ, ਬੱਲੀ ਤੱਕਣੀ ਦਾ ਪਹਿਲੀ ਤੱਕਣੀ ਤੇ ਯਾਰਾ ਕਦੇ ਨਹੀਂ ਮਰੀਦਾ, ਸੱਜਣਾ ਦੀ ਅੱਖ ਦਾ ਯਕੀਨ ਨਹੀਂ ਕਰੀਦਾ। ਪਹਿਲਾਂ ਸੋਹਣੇ ਅੱਖਾਂ ਰਾਹੀਂ ਦਿਲ ਵਿੱਚ ਵੜਦੇ, ਪਹਿਲਾਂ ਸੋਹਣੇ ਅੱਖਾਂ ਰਾਹੀਂ ਦਿਲ ਵਿੱਚ ਵੜਦੇ, ਹੌਲੀ ਹੌਲੀ ਰੋਮ ਰੋਮ ਵਿੱਚ ਇਹ ਤਬਾਹੀ ਬਣ ਚੜਦੇ, ਰੋਮ ਰੋਮ ਵਿੱਚ ਇਹ ਤਬਾਹੀ ਬਣ ਚੜਦੇ। ਹਾਏ ਮੁੱਕ ਜਾਵੇ ਜਲ ਜਾਵੇ ਕੁੱਲੀ, ਮੁੱਕ ਜਾਣ ਜਦੋਂ ਹੱਡ ਓਏ, ਬਚੇ ਹੋਏ ਆਸ਼ਿਕ ਨੂੰ ਪੋਰਾ ਪੋਰਾ ਵੱਢਦੇ। ਹਾਏ ਬਚੇ ਹੋਏ ਆਸ਼ਿਕ ਨੂੰ ਪੋਰੀ ਪੋਰੀ ਵੱਢਦੇ। ਹੋ ਕਾਤਲ ਨਿਗਾਹਾਂ ਦੇ ਨੀ ਅੱਗੇ ਜਾ ਕੇ ਖੜੀਦਾ, ਸੱਜਣਾ ਦੀ ਅੱਖ ਦਾ ਯਕੀਨ ਨਹੀਂ ਕਰੀਦਾ, ਸੱਜਣਾ ਦੀ ਅੱਖ ਦਾ ਯਕੀਨ ਨਹੀਂ ਕਰੀਦਾ। ਉਹ ਜਦੋਂ ਵੀ ਆਉਂਦੇ ਹੁੰਦੇ ਸੀ ਉਸਤਾਦ ਜੀ, ਤਾਂ ਉਹ ਮੇਰੇ ਕੋਲ ਇੱਥੇ ਹੀ ਸੁਣਦੇ ਹੁੰਦੇ ਸੀ ਜੋ ਵੀ ਸੁਣਦੇ। ਜੇ ਮੈਂ ਉਹਨਾਂ ਦੇ ਕੋਲੇ ਉੱਥੇ ਚਲੇ ਜਾਣਾ ਤਾਂ ਏਦਾਂ ਹੀ ਹੁੰਦਾ ਸੀ ਵੀ ਉਹੀ ਮੈਨੂੰ ਸੁਣਦੇ ਹੁੰਦੇ ਸੀ ਜਾਂ ਮੈਂ ਉਹਨਾਂ ਨੂੰ।
ਕਿਆ ਹੂੰ ਜੀ ਬਿਲਕੁਲ। ਤੇ ਮੈਂ ਜਿਵੇਂ ਹੁਣ ਤੁਹਾਡੇ ਨਾਲ ਗੱਲਾਂ ਵੀ ਕਰਨੀਆਂ ਨੇ ਐਂਡ ਤੁਹਾਡੇ ਜ਼ਿੰਦਗੀ ਬਾਰੇ ਵੀ ਜਾਣਨਾ, ਤੇ ਮੈਨੂੰ ਲੱਗਦਾ ਕਿ ਮੈਂ ਨਾਲ ਨਾਲ ਤੁਹਾਡਾ ਇਸ ਪਿੰਡ ਨੂੰ ਵੀ ਘੁੰਮਣਾ ਆ, ਤੇ ਥੋੜਾ ਜਿਹਾ ਆਪਾਂ ਅੱਗੇ ਜਾ ਕੇ ਚੱਲੀਏ, ਹੋਰ ਗੱਲਾਂ ਕਰਦੇ ਹਾਂ।
ਹਾਂ, ਜ਼ਰੂਰ ਜ਼ਰੂਰ ਜ਼ਰੂਰ, ਹਾਂ ਜਿੱਦਾਂ ਤੁਹਾਡੀ।
ਹਾਂ, ਆਓ ਜੀ। ਉਹ ਜੀ, ਮੈਂ ਤੇ ਬ੍ਰੇਕ ਹੀ ਲੈਣਾ ਭੁੱਲ ਗਈ। ਤੁਸੀਂ ਲਓ ਇੱਥੇ ਇੱਕ ਨਿੱਕਾ ਜਿਹਾ ਬ੍ਰੇਕ ਤੇ ਮਿਲਦੇ ਹਾਂ ਬ੍ਰੇਕ ਤੋਂ ਬਾਅਦ। ਬ੍ਰੇਕ ਤੋਂ ਬਾਅਦ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ ਪ੍ਰੋਗਰਾਮ ਪਿੰਡਾਂ ਵਿੱਚੋਂ ਪਿੰਡ ਦੇ ਵਿੱਚ, ਤੇ ਅਸੀਂ ਜੁੜੇ ਹੋਏ ਹਾਂ ਸਾਈਂ ਗੁਲਾਮ ਜੁਗਨੀ ਜੀ ਦੇ ਨਾਲ ਅਸੀਂ ਕਲਾ ਦੇ ਵਿੱਚ। ਤੇ ਗੁਲਾਮ ਜੀ, ਕਿਉਂਕਿ ਮਾਹੌਲ ਇੰਨਾ ਵਧੀਆ ਹੈ, ਜਿੱਥੇ ਆਪਾਂ ਖੜੇ ਹਾਂ ਠੰਡੀ ਠੰਡੀ ਹਵਾ ਵੀ ਚੱਲ ਰਹੀ ਹੈ ਤੇ ਥੋੜੀ ਨਿੱਘੀ ਨਿੱਘੀ ਧੁੱਪ ਵੀ ਹੈ, ਤੇ ਨੈਚੁਰਲੀ ਇੰਨੀ ਇੰਨਾ ਇਲਮ ਹੈ ਤੁਹਾਡੇ ਕੋਲ, ਤੇ ਮੈਂ ਚਾਹੁੰਦੀ ਹਾਂ ਕਿ ਉਸ ਇਲਮ ਦਾ ਜਿਹੜਾ ਉਹਨੂੰ ਮੈਂ ਹੁਣ ਸਹੀ ਸਹੀ ਇਸਤੇਮਾਲ ਕਰਾਂ, ਕਿ ਮੈਂ ਚਾਹੁੰਦੀ ਹਾਂ ਕਿ ਤੁਸੀਂ ਮੈਨੂੰ ਆਪਣੀ ਸੁਰੀਲੀ ਆਵਾਜ਼ ਵਿੱਚ ਕੋਈ ਆਪਣਾ ਤਕੀਆ ਕਲਾਮ, ਕੋਈ ਜਿਹੜਾ ਤੁਹਾਡਾ ਫੇਵਰੇਟ ਹੈ, ਉਹ ਮੈਨੂੰ ਗੀਤ ਸੁਣਾ ਦਿਓ।
ਹਾਂ, ਕੁਦਰਤੀ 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 ਸਹੀ। ਫੇਵਰਟ ਤਾਂ ਬਹੁਤ ਹੋਏ, ਜਿੱਦਾਂ ਜਿਸ ਥਾਂ ਵਸੇ ਦਿਲਦਾਰ ਮੇਰਾ ਰੌਲਾ ਪਾਉਣਾ, ਡਰਾਮਾ, don't touch me, ਆਪਕੀ ਦੋਸਤੀ ਕੋ, ਦੋ ਮਿੰਟਾਂ ਦੀ ਗੱਲ ਕੀਤਾ, ਸਾਰੇ ਬਹੁਤ ਵਧੀਆ ਸੀ।
ਜੀ।
ਪਰ ਜਿਹੜੇ ਤੁਸੀਂ ਇਲਮ ਦੀ ਗੱਲ ਕਰ ਗੱਲ ਕਰੀ ਤਾਂ ਮੈਨੂੰ ਯਾਦ ਆਇਆ, ਇਲਮ ਵੀ ਸਾਇੰਸ ਕਹਿੰਦੇ ਨੇ ਇਲਮ ਨਿਕੰਮੇ ਹੁੰਦੇ ਆ ਜੇ ਅਮਲ ਨਾ ਹੋਵੇ।
ਵਾਹ।
ਅਗਰ ਇਲਮ ਪੜ੍ਹੇ ਹੀ ਹੈ ਤਾਂ ਉਹਦੇ ਨਾਲ ਅਮਲ ਹੋਣਾ ਬਹੁਤ ਜ਼ਰੂਰੀ ਹੈ।
ਜੀ ਬਿਲਕੁਲ।
ਉੱਥੇ ਮੇਰਾ ਜਿਹੜਾ ਜ਼ਿਆਦਾ ਗੀਤ ਚੱਲੇ, ਜਿੱਥੋਂ ਮੇਰੇ ਲੋਕਾਂ 'ਚ ਪਹਿਚਾਣ ਬਣੀ ਤਾਂ ਲੋਕਾਂ ਨੂੰ ਪਤਾ ਲੱਗਿਆ, ਤਾਂ ਉਹ ਸੀ ਰੌਲਾ ਪਾਉਣਾ।
ਜੀ, ਕਿਉਂਕਿ ਉਹ ਨਵੇਂ ਸਾਲ ਦੇ ਉੱਤੇ ਦੂਰਦਰਸ਼ਨ ਦੇ ਉੱਤੇ ਤੁਸੀਂ ਗਾਇਆ।
ਹੂੰ ਸੁਣਨਾ ਚਾਹੁੰਦੇ ਹੋ?
ਜੀ ਬਿਲਕੁਲ, ਜੀ ਬਿਲਕੁਲ।
ਰੌਲਾ ਪਾਉਣਾ ਅਸੀਂ ਤੇ ਰੌਲਾ ਪਾਉਣਾ ਹੋ, ਰੌਲਾ ਪਾਉਣਾ ਅਸੀਂ ਤੇ ਰੌਲਾ ਪਾਉਣਾ। ਕੋਈ ਸੁਣੇ ਚਾਹੇ ਨਾ ਸੁਣੇ ਸਾਨੂੰ, ਚਾਹੇ ਮੌਤ ਵੀ ਆ ਜੇ ਹੁਣੇ ਸਾਨੂੰ। ਕੋਈ ਸੁਣੇ ਚਾਹੇ ਨਾ ਸੁਣੇ ਸਾਨੂੰ, ਚਾਹੇ ਮੌਤ ਵੀ ਆ ਜੇ ਹੁਣੇ ਸਾਨੂੰ। ਹੋ ਕਿਰਾਂ ਦਿੱਤੀ ਮੌਤ ਨੂੰ ਮਾਤ, ਕਿਰਾਂ ਦਿੱਤੀ ਮੌਤ ਨੂੰ ਮਾਤ, ਅਸੀਂ ਤੇ ਰੌਲਾ ਪਾਉਣਾ, ਰੌਲਾ ਪਾਉਣਾ, ਅਸੀਂ ਤੇ ਰੌਲਾ ਪਾਉਣਾ ਹੋ। ਹੋ ਰੱਬ ਵੇਖਿਆ ਸਾਕਸ਼ਾਤ, ਰੱਬ ਵੇਖਿਆ ਸਾਕਸ਼ਾਤ, ਅਸੀਂ ਤੇ ਰੌਲਾ ਪਾਉਣਾ, ਰੌਲਾ ਪਾਉਣਾ, ਅਸੀਂ ਤੇ ਰੌਲਾ ਪਾਉਣਾ।
ਕਦੇ ਪੱਤੇ ਵਿੱਚ, ਕਦੇ ਟਾਹਣੇ ਵਿੱਚ, ਕਦੇ ਨਿਆਣੇ ਵਿੱਚ, ਕਦੇ ਸਿਆਣੇ ਵਿੱਚ, ਕਦੇ ਗੱਲਾਂ ਵਿੱਚ, ਕਦੇ ਗਾਣੇ ਵਿੱਚ, ਕਦੇ ਨਵਿਆਂ ਵਿੱਚ ਪੁਰਾਣੇ ਵਿੱਚ, ਕਦੇ ਠੇਕੇ ਵਿੱਚ, ਕਦੇ ਥਾਣੇ ਵਿੱਚ, ਕਦੇ ਤਿਤਲੀ ਵਿੱਚ ਟਟਿਆਣੇ ਵਿੱਚ, ਖਰਬੂਜੇ ਵਿੱਚ ਹਦਵਾਣੇ ਵਿੱਚ, ਕਦੇ ਤੰਦ ਵਿੱਚ, ਕਦੇ ਤਾਣੇ ਵਿੱਚ, ਉਹ ਕਦੇ ਬਾਣੀ ਵਿੱਚ, ਕਦੇ ਬਾਣੇ ਵਿੱਚ, ਕਦੇ ਬਾਣੀ ਵਿੱਚ, ਕਦੇ ਬਾਣੇ ਵਿੱਚ। ਪੈਂਦੀ ਹਰ ਥਾਂ ਤੇਰੀ ਚਾਹਤ, ਅਸੀਂ ਤੇ ਰੌਲਾ ਪਾਉਣਾ, ਰੌਲਾ ਪਾਉਣਾ, ਅਸੀਂ ਤੇ ਰੌਲਾ ਪਾਉਣਾ। ਉਹ ਰੱਬ ਵੇਖਿਆ ਸ਼ਾਕ ਸ਼ਾਤ, ਅਸੀਂ ਤੇ ਰੌਲਾ ਪਾਉਣਾ, ਰੌਲਾ ਪਾਉਣਾ, ਅਸੀਂ ਤੇ ਰੌਲਾ ਪਾਉਣਾ। ਇਹ ਕੀ ਸੀ?
ਵਾਹ ਜੀ ਵਾਹ, ਕਿਉਂਕਿ ਤੁਸੀਂ ਜੋ ਵੀ ਗਾਉਂਦੇ ਹੋ ਉਹਦੇ ਵਿੱਚ ਕੋਈ ਨਾ ਕੋਈ ਇੱਕ ਸੰਦੇਸ਼ ਹੁੰਦਾ। ਤੇ ਤੁਸੀਂ ਮੈਨੂੰ ਇਹ ਦੱਸੋਗੇ ਕਿ ਜੋ ਵੀ ਤੁਸੀਂ ਗੀਤ ਗਾਉਂਦੇ ਹੋ, ਕੀ ਇਹ ਤੁਸੀਂ ਆਪ ਲਿਖਦੇ ਹੋ?
ਹਾਂ, ਮੇਰੇ ਆਪ ਵੀ ਲਿਖਿਆ, ਜਿੱਦਾਂ ਪੁਰੀ ਹੋ ਗਿਆ, ਗੁਣਾ ਚੌਰੀਆ ਹੋ ਗਿਆ, ਹੋਰ ਜਿਹਦੇ ਜਿਹੜੇ ਮੈਨੂੰ ਸ਼ਮਸ਼ੇਰ ਸੰਧੂ, ਮੇਰੇ ਮੈਨੂੰ ਪਿਆਰ ਕਰਨ ਵਾਲੇ, ਜਿਨ੍ਹਾਂ ਨੂੰ ਅਸੀਂ ਵੀ ਬਹੁਤ ਦਿਲੋਂ ਪਿਆਰ ਕਰਦੇ ਹਾਂ, ਕਲਮਾਂ ਤਾਂ ਬਹੁਤ ਹੋਈਆਂ, ਸਾਰਿਆਂ ਨੂੰ ਪਿਆਰ ਕਰਦੇ ਹਾਂ ਤੇ ਆਪ ਵੀ ਲਿਖਦੇ ਹਾਂ।
ਜੀ।
ਆਪ ਮੇਰਾ ਦੇ ਵਿੱਚ ਗੀਤ ਸੀਗਾ ਆਪਕੀ ਦੋਸਤੀ ਕੋ ਕਿਆ ਕਿਆ ਖਿਤਾਬ ਦੂੰ, ਜਿਹੜੀ ਸਰਕਾਰਾਂ ਟੇਪ 'ਚ ਸੀ, ਸਰਕਾਰਾਂ ਗੀਤ ਸੀ ਨਾ ਜਿਹੜਾ, ਉਹ ਅਸੀਂ ਫਿਰ ਟੇਪ 'ਚ ਨਹੀਂ ਸੀ ਪਾਇਆ।
ਜੀ। ਹਾਂ, ਅਸੀਂ ਹੂੰ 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 ਹਾਂ
ਮੈਂ ਸੋਚਿਆ ਵੀ ਦੁਨੀਆ ਦੀ ਸੋਚ ਆਪਣੀ ਆਪਣੀ ਹੁੰਦੀ ਆ, ਮੇਰੇ ਲਈ ਤਾਂ ਸਰਕਾਰਾਂ ਮੇਰੀਆਂ ਉਹ ਨੇ, ਹਨਾ।
ਹੂੰ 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 ਬਿਲਕੁਲ।
ਉਹ ਗੀਤ ਸੀਗਾ ਅਹ ਹੁਸਨ ਦੀਆਂ ਸਰਕਾਰਾਂ ਡੰਗ ਕਸੂਤੇ ਮਾਰਦੀਆਂ।
ਹਾਂ ਜੀ।
ਬੜੇ ਬੜੀ ਲਾਈਨ ਸੀ, ਬੜੀ ਵਧੀਆ ਸੀ। ਮੂਹਰੇ ਕਹਿੰਦਾ ਸੀ, ਕਹਿੰਦਾ ਹੁਸਨ ਦੀਆਂ ਸਰਕਾਰਾਂ ਡੰਗ ਕਸੂਤੇ ਮਾਰਦੀਆਂ, ਕਿਸੇ ਦੇ ਲੁੱਟਦੀਆਂ ਨੀਂਦ ਨੈਣਾਂ ਚੋਂ, ਕਿਸੇ ਦੇ ਲੁੱਟਦੀਆਂ ਹਾਸੇ ਹਾਸੇ, ਆਪ ਤਾਂ ਰਹਿੰਦੀਆਂ ਮਹਿਲਾਂ ਦੇ ਵਿੱਚ ਸਾਡੇ ਹੱਥੀਂ ਕਾਸੇ।
ਉਹ ਹੂੰ
ਹੋ ਆਪ ਤਾਂ ਰਹਿੰਦੀਆਂ ਮਹਿਲਾਂ ਦੇ ਵਿੱਚ ਸਾਡੇ ਹੱਥੀਂ ਕਾਸੇ, ਉਹ ਦਰਸ਼ਨ ਦਿੰਦੀਆਂ ਮਹਿੰਗੇ ਮਹਿੰਗੇ ਮਹਿੰਗੇ, ਦਰਸ਼ਨ ਦਿੰਦੀਆਂ ਮਹਿੰਗੇ, ਗੱਲੀਂ ਬਾਤੀਂ ਸਾਰਦੀਆਂ। ਓਏ ਹੁਸਨ ਦੀਆਂ ਸਰਕਾਰਾਂ ਡੰਗ ਕਸੂਤੇ ਮਾਰਦੀਆਂ, ਹੁਸਨ ਦੀਆਂ ਸਰਕਾਰਾਂ ਡੰਗ ਕਸੂਤੇ ਮਾਰਦੀਆਂ। ਹੋ ਜੁਗਨੀ ਕਾਲਾ ਆਸੀ ਹੋਇਆ ਯਾਰ ਦੇ ਇਸ਼ਕ ਚ ਰੋਗੀ, ਆਪਾਂ ਨੂੰ ਕੀ ਚਿੰਤਾ ਬਾਬੇ ਸਮਝੂ ਲਾਲ ਸ਼ਾਹ ਜੋਗੀ। ਓਏ ਆਪਾਂ ਨੂੰ ਕੀ ਚਿੰਤਾ ਜੁਗਨੀ ਸਮਝੂ ਲਾਲ ਸ਼ਾਹ ਜੋਗੀ। ਕਰਮਜੀਤਪੁਰੀ ਲਿਖਦਾ ਬੈਠ ਕੇ ਸਿਫਤਾਂ ਯਾਰ ਦੀਆਂ, ਹੋ ਹੁਸਨ ਦੀਆਂ ਸਰਕਾਰਾਂ ਡੰਗ ਕਸੂਤੇ ਮਾਰਦੀਆਂ। ਇਹ ਫਿਰ ਟੇਪ 'ਚ ਨਹੀਂ ਸੀ ਪਾਇਆ ਗੀਤ।
ਜੀ।
ਮੈਂ ਸੋਚਿਆ ਵੀ ਲੋਕਾਂ ਦੀ ਆਪਣੀ ਆਪਣੀ ਸੋਚ ਹੀ ਹੁੰਦੀ ਹੈ, ਉਹਨਾਂ ਨੇ ਕਹਿਣਾ ਕੀ ਗਾਈ ਜਾਂਦੇ ਨੇ, ਕਿਉਂਕਿ ਮੈਨੂੰ ਕਹਿੰਦੇ ਨਾ ਸਾਈਂ, ਜਦੋਂ ਤੁਸੀਂ ਵੀ ਸਾਈਂ ਕਹਿਤਾ ਤਾਂ ਮੇਰਾ ਉਹਦੇ ਲਈ ਵੀ ਇੱਕ ਲੋਕਾਂ ਨੂੰ ਸਾਰਿਆਂ ਨੂੰ ਇਹ ਕਹਿਣਾ ਵੀ ਛੱਡੋ ਜੀ ਸਾਈਂ ਕਹਿਣਾ, ਐਵੇਂ ਪੈਰੀ ਪੈਣਾ, ਓਏ ਲੋਕਾਂ ਦੇ ਫੋਕੇ ਪੰਪਾਂ ਕੋਲੋਂ ਆਪਾਂ ਨੇ ਕੀ ਲੈਣਾ।
ਹਾਂ ਹਾਂਜੀ। ਹਾਂ, ਵਾਹ,
ਹਾਂ, ਰੱਬ ਸਾਰਿਆਂ ਦੇ ਹੱਕ 'ਚ, ਵਾਹਿਗੁਰੂ ਸਾਰਿਆਂ ਦੇ ਹੱਕ 'ਚ ਬਾਜੀ ਰੱਖੇ, ਵਸਦੇ ਰਹਿਣ, ਰੱਬ ਰਾਜੀ ਰੱਖੇ, ਵਸਦੇ ਰਹਿਣ, ਦਾਤਾ ਰਾਜੀ ਰੱਖੇ।
ਕਿਆ ਬਾਤ ਹੈ, ਕਿਆ ਬਾਤ ਹੈ। ਬਹੁਤ ਇੱਥੇ ਮੈਂ ਇੱਕ ਚੀਜ਼ ਤੁਹਾਨੂੰ ਹੋਰ ਪੁੱਛਣਾ ਚਾਹਾਂਗੀ ਕਿ ਇਹ ਸਾਈਂ ਗੁਲਾਮ ਜੁਗਨੀ ਨਾਮ ਜਿਹੜਾ ਹੈ, ਇਹ ਤੁਹਾਡਾ ਜਿਹੜਾ ਹੈ, ਇਹ ਮੈਨੂੰ ਲੱਗਦਾ ਹੈ ਮੁਰਸ਼ਦ ਜੀ ਨੇ ਤੁਹਾਨੂੰ ਦਿੱਤਾ, ਤੇ ਉਸ ਤੋਂ ਪਹਿਲੇ ਨਾਮ ਤੁਹਾਡਾ ਕੁਝ ਹੋਰ ਸੀ?
ਹਾਂ, ਮੁਰਸ਼ਿਦਾਂ ਦਾ ਦਿੱਤਾ ਨਾਂ ਹੈ। ਮੈਂ ਇੱਕ ਹੋਰ ਦੱਸਣਾ ਚਾਹੂੰਗਾ, ਉਹ ਕਈ ਜੁਬਲੀ ਹੁੰਦੀ ਸੀ, ਇੱਕ ਤਾਂ ਜੁਬਲੀ ਹੁੰਦੀ ਸੀ, ਇੱਕ ਜੁਗਨੀ। ਜੁਗਨੀ ਤਾਂ ਹੁੰਦੀ ਹੈ ਜਿਵੇਂ ਫੱਕਰ ਹੋ ਗਏ, ਜਿੰਦੜੀ ਹੋ ਗਈ, ਜਿੰਦ ਹੋ ਗਈ, ਜਾਂ ਕੋਈ ਸਾਂਭ ਕੇ ਰੱਖਣ ਵਾਲੀ ਚੀਜ਼, ਗਹਿਣਾ ਹੋ ਗਿਆ।
ਹੂੰ ਹੂੰ ਜੀ ਜੀ
ਗਹਿਣੇ ਨੂੰ ਅਸਲ ਮੈਂ ਗਹਿਣੇ ਨੂੰ ਕਹਿ ਦਿੰਦੇ ਜੁਗਨੀ, ਤੇ ਜਿੰਦ ਵੀ ਤਾਂ ਇੱਕ ਗਹਿਣਾ ਹੀ ਹੈ।
ਜੀ ਬਿਲਕੁਲ।
ਤੇ ਉਹ ਮੇਰੇ ਸਾਈਂ ਜੀ ਮੈਨੂੰ ਜੁਗਨੀ ਕਹਿੰਦੇ ਹੁੰਦੇ, ਪਰ ਮੇਰਾ ਨਾਂ ਤਾਂ ਪੂਰਾ ਹੈਗਾ ਲਿਆਕਤ, ਜਿਹੜਾ ਸਾਈਂ ਜੀ ਨੇ ਦਿੱਤਾ ਹੋਇਆ ਲਿਆਕਤ ਸ਼ਾਹ, ਤੇ ਜਿਹੜਾ ਮਾਂ ਪਿਓ ਦੇ ਅਲੱਗ-ਅਲੱਗ ਹੁੰਦੇ ਆ, ਮੰਮੀ ਨੇ ਜਿਹੜਾ ਨਾਂ ਰੱਖਿਆ ਸੀ ਉਹ ਤੇਜਿੰਦਰਪਾਲ।
ਹੂੰ ਹੂੰ ਜੀ ਹੂੰ ਹੂੰ ਕਿਆ
ਵੈਸੇ ਨਾਂ ਮੇਰਾ ਜੁਗਨੀ ਚੱਲਦਾ, ਕਿਉਂਕਿ ਜੋ ਮੁਰਸ਼ਿਦਾਂ ਨੇ ਦਿੱਤਾ, ਜੋ ਉਹਨਾਂ ਨੇ ਦਿੱਤਾ, ਉਹ ਉਹਨਾਂ ਦਾ।
ਜੀ, ਕਿਆ ਬਾਤ ਹੈ। ਅੱਛਾ, ਮੈਂ ਹੁਣ ਇੱਥੇ ਇੱਕ ਚੀਜ਼ ਹੋਰ ਤੁਹਾਨੂੰ ਪੁੱਛਣਾ ਚਾਹੁੰਦੀ, ਕਿਉਂਕਿ ਜਦੋਂ ਤੁਸੀਂ ਗਾਉਂਦੇ ਹੋ ਮੰਚ ਦੇ ਉੱਤੇ ਤੇ ਅਲਮਸਤ ਹੋ ਜਾਂਦੇ ਹੋ ਔਰ ਇੰਨੇ ਸਾਰੇ ਤੁਹਾਡੇ ਫੈਨਸ ਨੇ, ਸਰੋਤੇ ਨੇ ਜਿਹੜੇ ਤੁਹਾਨੂੰ ਸੁਣ ਕੇ ਬਹੁਤ ਹੀ ਖੁਸ਼ ਹੁੰਦੇ ਤੇ ਆਟੋਮੈਟਿਕਲੀ ਖਿੱਚੇ ਚਲੇ ਆਉਂਦੇ ਨੇ। ਤੇ ਤੁਸੀਂ ਇਹ ਦੱਸੋ ਕਿ ਤੁਸੀਂ ਕਿਸੇ ਤੋਂ ਇਨਸਪਾਇਰ ਹੋਏ ਜਾਂ ਤੁਹਾਨੂੰ ਕਿਸੇ ਨੇ ਕਿਹਾ ਕਿ ਨਹੀਂ ਜੀ, ਤੁਸੀਂ ਹੁਣ ਤੁਹਾਡੀ ਆਵਾਜ਼ ਜਿਹੜੀ ਆ ਉਹ ਕਸਟ ਦੇ ਵਿੱਚ ਵੀ ਆਉਣੀ ਚਾਹੀਦੀ ਆ?
ਉਹ ਏਦਾਂ ਸੀ ਵੀ ਮੈਂ ਬਚਪਨ ਤੋਂ ਮੈਨੂੰ ਸਾਈਂ ਜੀ ਆਪ ਕਹਿੰਦੇ ਹੁੰਦੇ ਗਾ ਬਈ, ਉਹ ਸਾਡੇ ਪਰਿਵਾਰ, ਮੇਰੇ ਮੰਮੀ ਦੀ ਤੇ ਮੇਰੀ ਆਪਦੀ ਬਹੁਤ ਗਾਉਣ ਦੀ ਇੱਛਾ ਹੁੰਦੀ ਸੀ।
ਹੂੰ ਹੂੰ
ਜਦੋਂ ਇਸ ਲਾਈਨ ਦੇ ਵਿੱਚ ਪਏ ਨਾ, ਗੱਦੀ ਨਸ਼ੀਨ ਹੋ ਗਏ, ਫਕੀਰ ਹੋ ਗਈ, ਤਾਂ ਮੈਂ ਸੋਚਿਆ ਲੋਕ ਕਹਿਣਗੇ ਯਾਰ ਗਾਉਣ ਲੱਗ ਗਿਆ। ਫਿਰ ਇੱਕ ਵਾਰੀ ਮੇਰੇ ਮਨ ਦੇ ਵਿੱਚ ਆਈ ਵੀ ਯਾਰ ਉਹ ਵੀ ਤਾਂ ਗਾਉਂਦੇ ਸੀ, ਜਾਂ ਸ਼ਿਵ ਜੀ ਨੇ ਤਾਂਡਵ ਕੀਤਾ ਦੇਵ ਦੇਣ ਤਕਰੀਰਾਂ, ਜਾਂ ਨੱਚੇ ਸੀ ਕ੍ਰਿਸ਼ਨ ਕਨ੍ਹਈਆ, ਜਾਂ ਫਿਰ ਨੱਚੀ ਮੀਰਾਂ, ਜਾਂ ਫਿਰ ਭਗਤ ਧਿਆਨੂ ਨੱਚਿਆ, ਬਦਲ ਗਈਆਂ ਤਕਦੀਰਾਂ, ਜਾਂ ਇਸ਼ਕ ਵਿੱਚ ਰਾਂਝਾ ਨੱਚਿਆ ਗਲ ਵਿੱਚ ਪਾਟੀਆਂ ਲੀਰਾਂ, ਜਾਂ ਇਸ਼ਕ ਵਿੱਚ ਬੁੱਲਾ ਨੱਚਿਆ, ਜਾਂ ਨੱਚਣਾ ਜਾਂ ਮਸਤ ਫਕੀਰਾ। ਮੈਂ ਸੋਚਿਆ ਵੀ ਕਿਉਂ ਨਹੀਂ ਆਪਾਂ ਵੀ ਆਪਣਾ, ਜਦੋਂ ਆਪਾਂ ਗਾਉਂਦੇ ਹੀ ਹੈ, ਇੱਕ ਸੰਗੀਤ ਦਾ ਤੇ ਇੱਕ ਰੱਬ ਦਾ ਬਹੁਤ ਹੀ ਗਹਿਰਾ ਨਾਤਾ ਹੈ।
ਹਾਂ ਬਿਲਕੁਲ।
ਜੇ ਕੋਈ ਕਿਸੇ ਚੀਜ਼ ਨੂੰ, ਜਿੱਦਾਂ ਪਹਿਲੇ ਸ਼ਾਇਰ ਹੋਏ, ਪਾਗਲ ਜੀ ਨੇ ਗੱਲ ਪਾ ਲਈ, ਪਾਗਲ, ਜਿੰਨੇ ਸ਼ਾਇਰ ਲੋਕ ਉਹਨਾਂ ਨੂੰ ਕਹਿੰਦੇ ਇਹ ਪਾਗਲ ਹੈ, ਉਹ ਕਲਮ ਚੱਕਦੇ ਉਹਨੂੰ ਪਾਗਲ ਕਹਿੰਦੇ, ਪਾਗਲ।
ਜੀ
ਕਮਲਾ ਜਿਹੜਾ ਕਮਾਲ ਹੋਵੇ, ਸੁਧਾਈ ਜਿਹਦੇ ਕੋਲੇ ਜ਼ੌ ਦਾ, ਝੱਲਾ ਜਿਹਨੇ ਕਿਸੇ ਦੀ ਝੱਲ ਲਈ, ਸ਼ਾਇਰ ਜਿਹੜਾ ਜਿਹਦਾ ਸਰਜੇ।
ਜੀ,
ਮੈਂ ਕਿਹਾ ਹੁਣ ਸਰਿਆ ਤਾਂ ਹੋਇਆ ਹੀ, ਜੇ ਲੋਕ ਹੋਰ ਕੁਝ ਕਹਿ ਦੇਣਗੇ ਤਾਂ ਵੀ ਕੀ ਆ, ਚੱਲ ਜੁਗਨੀ ਚੱਕਦੇ ਆਪਾਂ ਵੀ ਡਫਲੀ ਚੱਕ ਜਾ।
ਕਿਆ ਬਾਤ ਹੈ। ਤੁਹਾਡਾ ਐਕਚੁਅਲੀ ਪਿਆਰ ਜਿਹੜਾ ਨਾ ਲੋਕਾਂ ਨੂੰ ਬੜਾ ਪੋਜ਼ਿਟਿਵ ਕਰ ਦਿੰਦਾ, ਜਿਹੜਾ ਤੁਹਾਡੇ ਨਾਲ ਜੁੜ ਜਾਂਦਾ। ਤੇ ਕੁਝ ਯੂਥ ਵੀ ਇਸ ਤਰ੍ਹਾਂ ਦਾ ਜਿਨ੍ਹਾਂ ਨੇ ਕਿ ਤੁਹਾਡੇ ਜਿਹੜੇ ਇੱਕ ਲਾਈਨ ਹੈ ਉਹਨੂੰ ਸਕੈਚ ਬਣਾ ਕੇ ਆਪਣੀਆਂ ਕਾਰਾਂ ਪਿੱਛੇ ਲਾਇਆ ਹੋਇਆ ਹੈ ਨਾ, ਰੱਬ
ਹਾਂ, ਉਹ ਰੱਬ ਇੱਕ ਦੁਨੀਆ ਕਰੈਕ, ਰੱਬ ਇੱਕ ਦੁਨੀਆ ਕਰੈਕ।
ਉਹ ਕਿਵੇਂ ਤੁਹਾਡੇ ਜ਼ਿਹਨ ਵਿੱਚ ਆਇਆ, ਉਹ ਕਿਸ ਤਰ੍ਹਾਂ ਤੁਸੀਂ ਉਹਨੂੰ ਲਿਖਿਆ ਲਾਈਨ ਨੂੰ?
ਹਾਂ, ਉਹ ਮੈਂ ਨਾ ਬਚਪਨ ਤੋਂ ਹੀ ਇੱਕ ਚੀਜ਼ ਏਦਾਂ ਬਣਾ ਕੇ ਨਾ, ਉਹ ਚਾਰੇ ਨਿਸ਼ਾਨ ਇੱਕ ਨਿਸ਼ਾਨ ਦੇ ਵਿੱਚ ਬਣਾ ਕੇ ਉੱਤੇ ਲਿਖ ਦਿੰਦਾ ਸੀ ਰੱਬ ਇੱਕ ਦੁਨੀਆ ਕਰੈਕ।
ਜੀ
ਤੇ ਜਦੋਂ ਮੇਰੀ ਟੇਪ ਆਉਣੀ ਸੀ, ਡਰਾਮਾ ਗੀਤ ਸੀ, ਤੇ ਮੈਂ ਉਹਦੇ ਮੂਹਰੇ ਬੋਲਿਆ, ਲਓ ਵੀ ਮਿੱਤਰੋ, ਜੇ ਕੋਈ ਰੱਬ ਨੂੰ ਮੰਨਦਾ ਹਨਾ ਤਾਂ ਉਹਦੇ ਲਈ ਰੱਬ ਹੈ, ਜੇ ਨਹੀਂ ਮੰਨਦਾ ਤਾਂ ਉਹਦੇ ਲਈ ਡਰਾਮਾ।
ਹਾਂ, ਰੱਬ ਇੱਕ ਦੁਨੀਆ ਕਰੈਕ। ਹੂੰ ਹੂੰ
ਉਹਦੇ ਮੈਂ ਥੱਲੇ ਲਿਖਤਾ ਸੀ ਰੱਬ ਇੱਕ ਦੁਨੀਆ ਕਰੈਕ, ਤੇ ਉਹ ਬੜਾ ਹਾਈਲਾਈਟ ਹੋਇਆ, ਸਾਰੇ ਲੋਕਾਂ ਨੇ ਪਸੰਦ ਕਰਿਆ।
ਹਾਂ ਸੋ ਬਹੁਤ ਸਾਰੇ ਮੈਂ ਦੇਖਿਆ ਕਿ ਨੌਜਵਾਨਾਂ ਨੇ ਜਿਹੜੇ ਆਪਣੀ ਕਾਰ ਦੇ ਸ਼ੀਸ਼ਿਆਂ ਦੇ ਪਿੱਛੇ ਲਾਇਆ ਹੋਇਆ ਰੱਬ ਇੱਕ ਦੁਨੀਆ ਕਰੈਕ।
ਡਰਾਮਾ ਕੀ ਸੀ,
ਸੋ ਰੱਬ ਨੂੰ ਮੰਨਣਾ ਚਾਹੀਦਾ ਹੈ। ਪਰ ਇੱਥੇ ਹੁਣ ਵੇਲਾ ਇੱਕ ਨਿੱਕੇ ਜਿਹੇ ਬ੍ਰੇਕ ਦਾ, ਤੇ ਮਿਲਦੇ ਹਾਂ ਬ੍ਰੇਕ ਤੋਂ ਬਾਅਦ।
ਜੋ ਮੁਝ ਮੇਂ ਬੋਲਤਾ ਵੋ ਮੈਂ ਨਹੀਂ ਹੂੰ, ਜੋ ਮੁਝ ਮੇਂ ਬੋਲਤਾ ਵੋ ਮੈਂ ਨਹੀਂ ਹੂੰ, ਜੇ ਜਲਵਾ ਯਾਰ ਕਾ ਹੈ ਮੈਂ ਨਹੀਂ ਹੂੰ, ਜੇ ਜਲਵਾ ਯਾਰ ਕਾ ਹੈ ਮੈਂ ਨਹੀਂ ਹੂੰ, ਮੇਰੇ ਪਰਦੇ ਮੈਂ ਛੁਪ ਕਰ ਯਾਰ ਕੋਈ, ਮੇਰੇ ਪਰਦੇ ਮੈਂ ਛੁਪ ਕਰ ਯਾਰ ਕੋਈ, तमाशा कर रहा वो मैं नहीं हूँ, जे जलवा यार का है, जे जलवा यार का है, जो मुझ में बोलता वो मैं नहीं हूँ, जो मुझ में बोलता वो मैं नहीं हूँ। पते की बात कहता हूँ समझ लो, पते की बात कहता हूँ समझ लो, पते की बात कहता हूँ समझ लो, पते की बात कहता हूँ समझ लो। ये मेरा पता है पर मैं नहीं हूँ, जे जलवा यार का है मैं नहीं हूँ, जे जलवा यार का है मैं नहीं हूँ, जो मुझ में बोलता वो नहीं हूँ।
ਵਾਹ ਜੀ ਵਾਹ, ਬਹੁਤ ਖੂਬ। ਬ੍ਰੇਕ ਤੋਂ ਬਾਅਦ ਇੱਕ ਵਾਰ ਫਿਰ ਤੁਹਾਡਾ ਸਵਾਗਤ ਹੈ ਪ੍ਰੋਗਰਾਮ ਪਿੰਡਾਂ ਵਿੱਚੋਂ ਪਿੰਡ ਦੇ ਵਿੱਚ, ਤੇ ਅਸੀਂ ਜੁੜੇ ਹੋਏ ਹਾਂ ਸਾਈਂ ਗੁਲਾਮ ਜੁਗਨੀ ਜੀ ਦੇ ਨਾਲ, ਕਿਉਂਕਿ ਤੁਸੀਂ ਦੇਖਿਆ ਕਿਵੇਂ ਉਹ ਅਲਮਸਤ ਹੋ ਕੇ ਘੁੰਗਰੂ ਬੰਨ੍ਹ ਕੇ ਨੱਚ ਰਹੇ ਸੀ ਔਰ ਉਸ ਮੁਰਸ਼ਦ ਨੂੰ ਜਿਹੜਾ ਸੀ ਉਹ ਨਾਚ ਡੈਡੀਕੇਟ ਸੀਗਾ। ਤੇ ਵਾਕਈ ਇਹ ਮੁ- ਜਦੋਂ ਵੀ ਬੰਦਾ ਇੱਕ ਮੁਰਸ਼ਦ ਨੂੰ ਧਿਆਨ ਵਿੱਚ ਘੁੰਗਰੂ ਪਾ ਕੇ ਨੱਚਦਾ ਤੇ ਉਦੋਂ ਉਹਦੇ ਦਿਮਾਗ ਵਿੱਚ, ਜ਼ਿਹਨ ਵਿੱਚ ਕੀ ਆ ਰਿਹਾ ਹੁੰਦਾ?
ਇਹ ਤਾਂ ਬੰਦੇ ਦੇ ਆਪਦੇ ਤੇ ਡਿਪੈਂਡ ਕਰਦਾ ਵੀ ਉਹਨੇ ਕੀ ਰੱਖਣਾ, ਜੋ ਉਹਦੇ ਧਿਆਨ ਤੇ ਉਹਨੇ ਰੱਖਣਾ ਹੋਵੇ।
ਜੀ
ਜਿਹਨੇ ਮੁਰਸ਼ਿਦ ਨੂੰ ਰੱਖਣਾ, ਮੁਰਸ਼ਿਦ ਨੂੰ ਰੱਖਣਾ, ਕਿਉਂਕਿ ਮੈਂ ਪਹਿਲਾਂ ਵੀ ਕਿਹਾ ਸੀ ਰੱਬ ਇੱਕ ਦੁਨੀਆ ਕਰੈਕ, ਪੜ ਪੜ ਗੱਡੇ ਲੱਦੀਏ, ਪੜ ਪੜ ਪਾਈਏ ਖਾਤ, ਨਾਨਕ ਲੇਖੇ ਇੱਕ ਗੱਲ ਬਾਕੀ ਝਖਣਾ ਝਾਕ।
ਜੀ।
ਤੇ ਮੈਂ ਇੱਕ ਕਹਿਣਾ ਚਾਹੂੰਗਾ ਵੀ ਜਦੋਂ ਮੈਂ ਨੱਚਿਆ ਹੀ ਸੀ, ਅਹ ਤੇਰਾ ਹੋ ਗਿਆ ਪੁੱਤ ਜਵਾਨ ਬਾਪੂ, ਜਰਾ ਮਾਰ ਕੇ ਵੇਖ ਧਿਆਨ ਬਾਪੂ, ਇਹਦਾ ਰੰਗ ਵੀ ਤੇਰੇ ਰੰਗ ਵਰਗਾ, ਹਰ ਰੰਗ ਵਿੱਚ ਰਚਦਾ ਫਿਰਦਾ, ਨਾ ਸੱਥ ਬੇਲੀ ਨਾ ਤਕੀਆ ਕੋਈ ਗਲੀਆਂ ਵਿੱਚ ਨੱਚਦਾ ਫਿਰਦਾ, ਨਾ ਸੱਥ ਬੇਲੀ ਨਾ ਤਕੀਆ ਕੋਈ ਗਲੀਆਂ ਵਿੱਚ ਨੱਚਦਾ ਫਿਰਦਾ। ਜਿਹੜਾ ਜਾਣਦਾ ਉਹ ਤਾਂ ਮੰਨਦਾ ਏ, ਇਹ ਇਸ਼ਕ ਹੀ ਘੁੰਗਰੂ ਬੰਨਦਾ ਏ। ਜਿਹੜਾ ਜਾਣਦਾ ਉਹ ਤਾਂ ਮੰਨਦਾ ਏ, ਇਹ ਇਸ਼ਕ ਹੀ ਘੁੰਗਰੂ ਬੰਨਦਾ ਏ। ਹੋ ਗੱਲਾਂ ਚੋਂ ਗੱਲ ਨਿਕਲਦੀ ਏ, ਗੱਲਾਂ ਚੋਂ ਗੱਲ ਨਿਕਲਦੀ ਏ, ਗੱਲਾਂ ਚੋਂ ਬਚਦਾ ਫਿਰਦਾ ਏ। ਨਾ ਸੱਥ ਬੇਲੀ ਨਾ ਤਕੀਆ ਕੋਈ ਗਲੀਆਂ ਵਿੱਚ ਨੱਚਦਾ ਫਿਰਦਾ, ਨਾ ਸੱਥ ਬੇਲੀ ਨਾ ਤਕੀਆ ਕੋਈ ਗਲੀਆਂ ਵਿੱਚ ਨੱਚਦਾ ਫਿਰਦਾ।
ਅੱਛਾ, ਤੇ ਹੁਣ ਤਾਂ ਅਸੀਂ ਤੁਹਾਡੀਆਂ ਲਾਈਨਾਂ ਵਿੱਚ ਵੀ ਸੱਥ ਦਾ ਜ਼ਿਕਰ ਹੈ, ਪਿੰਡ ਵਾਲਿਆਂ ਦਾ ਜ਼ਿਕਰ ਹੈ, ਤੁਹਾਡੇ ਮੁਰਸ਼ਦ ਦਾ ਜ਼ਿਕਰ ਹੈ ਔਰ ਬਹੁਤ ਸਾਰੇ ਪਿੰਡ ਦੇ ਲੋਕਾਂ ਦਾ ਜਿਹੜੇ ਮਤਲਬ ਇਹੋ ਜਿਹੀਆਂ ਹੈਪਨਿੰਗਸ ਨੇ, ਜਿਵੇਂ ਕਹਿ ਲਓ ਕਿ ਇੱਕ ਮੈਸੇਜ, ਸੰਦੇਸ਼ ਜਿਹੜਾ ਉਹ ਜਾਂਦਾ ਹੈ। ਤੇ ਕੀ ਤੁਸੀਂ ਇਹਨਾਂ ਚੀਜ਼ਾਂ ਨੂੰ ਸੋਚ ਸਮਝ ਕੇ ਲਿਖਦੇ ਹੋ ਕਿ ਐਟ ਪ੍ਰੈਜ਼ੈਂਟ ਜਿਹੜਾ ਹੋ ਰਿਹਾ, ਕਿ ਜਾਂ ਬਸ ਆਪਣੇ ਆਪ ਹੀ ਇਹ ਚੀਜ਼ਾਂ ਆ ਜਾਂਦੀਆਂ ਨੇ?
ਮੈਂ ਅੱਗੇ ਵੀ ਕਿਹਾ ਸੀ ਵੀ ਇਹ ਉਹਦੀ ਦਾਤ ਹੈ, ਉਹਦਾ ਕੋਈ ਪਤਾ ਨਹੀਂ ਕਿੱਧਰੋਂ ਕੀ ਆ ਜਾਣਾ। ਜਿਵੇਂ ਲਿਖਣ ਦੀ ਜਾਂ ਪੜ੍ਹਨ ਦੀ ਗੱਲ ਕਰੀਏ ਤੁਸੀਂ, ਮੇਰੇ ਤੌਰ ਦੇ ਨਾਲ
ਹੂੰ
ਜਿਹੜਾ ਪੜ੍ਹਿਆ ਉਹੀ ਝੜਿਆ, ਉਹ ਜਿਹੜਾ ਪੜ੍ਹਿਆ ਉਹੀ ਝੜਿਆ, ਜਿਹੜਾ ਕੜਿਆ ਜਿਹੜਾ ਕੜਿਆ ਉਹ ਨਹੀਂ ਝੜਦਾ ਸੱਜਣਾ। ਉਹ ਬਿਨਾਂ ਗੱਲ ਤੋਂ, ਉਹ ਬਿਨਾਂ ਗੱਲ ਤੋਂ ਕੋਈ ਕਿਸੇ ਨਾਲ ਲੜਦਾ ਨਹੀਂ ਸੱਜਣਾ, ਉਹ ਬਿਨਾਂ ਗੱਲ ਤੋਂ ਕੋਈ ਕਿਸੇ ਨਾਲ ਲੜਦਾ ਨਹੀਂ ਸੱਜਣਾ। ਸੁਣ ਸੱਜਣਾ ਓਏ, ਸੁਣ ਸੱਜਣਾ ਓਏ।
ਜੀ, ਮੈਂ ਜਿੱਦਾਂ ਤੁਹਾਨੂੰ ਸੁਣ ਰਹੀ ਸੀ ਔਰ ਬੜੇ ਹੀ ਮੈਂ ਵੀ ਮਸਤ ਹੋ ਗਈ ਸੀ। ਮੇਰੀ ਵੀ ਜਿਹੜੀ ਸੁਰ ਹੈ ਨਾ, ਮਤਲਬ ਸੁਣਨ ਦੀ ਜਿਹੜੀ ਇੱਕ ਸ਼ਕਤੀ ਹੈ, ਉਹ ਵਾਹਿਗੁਰੂ ਨਾਲ ਜੁੜ ਗਈ ਸੀ, ਮੁਰਸ਼ਦ ਨਾਲ ਜੁੜ ਗਈ ਸੀ। ਪਰ ਮੈਂ ਹੁਣੇ ਜਿਵੇਂ ਲੰਘ ਰਹੀ ਸੀ ਸਾਈਕਲ ਦੀ ਦੁਕਾਨ ਤੋਂ, ਤੇ ਮੇਰਾ ਦਿਲ ਕੀਤਾ ਕਿ ਮੈਂ ਤੁਹਾਨੂੰ ਇਹ ਪੁੱਛਾਂ ਕਿ ਵਾਕਈ ਤੁਹਾਡਾ ਬਚਪਨ ਜਿਹੜਾ ਉਹ ਕੋਈ ਸਾਈਕਲਿੰਗ ਕਰਦਿਆਂ ਜਾਂ ਸ਼ਰਾਰਤਾਂ ਕਰਦਿਆਂ ਇਹਨਾਂ ਗਲੀਆਂ ਵਿੱਚ ਵੀ ਨਿਕਲਿਆ ਜਾਂ ਤੁਸੀਂ ਸ਼ੁਰੂ ਤੋਂ ਹੀ?
ਹਾਂ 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 ਬਾਬੇ ਬਾਬੇ ਬਹੁਤ ਬਹੁਤ ਬਹੁਤ। ਉਹ ਮੇਰਾ ਪਿੰਡ ਬੈਕ ਪਿੰਡ ਸੇਖੂਪੁਰਾ, ਤੇ ਮੈਂ ਗਲੀਆਂ 'ਚ ਹੀ ਖੇਡਿਆ, ਗਲੀਆਂ 'ਚ ਹੀ ਪਲਿਆ, ਦੇਸੀ ਰਿਹਾ।
ਹੂੰ ਹੂੰ
ਇੱਥੇ ਆ ਕੇ ਵੀ ਮੈਂ ਲੱਗੇ ਨਾ ਗਰੀਬ ਨੂੰ ਬਿਮਾਰੀ ਰੱਬਾ ਮੋੜ ਦੇ, ਦਵਾਈ ਬਿਨਾ ਵੇਖੇ ਨੇ ਗਰੀਬ ਦਮ ਤੋੜਦੇ।
ਜੀ।
ਅਮੀਰ ਹੋਵੇ ਜੇ ਬਿਮਾਰ ਤੇ ਲੈ ਆਉਂਦੇ ਝਟਕਾਰ, ਲੈ ਜਾਂਦੇ ਨੇ ਬਾਜ਼ਾਰ ਲੈ ਕੇ ਪੈਸੇ ਬੇਸ਼ੁਮਾਰ। ਅਮੀਰ ਏਸੀਆਂ 'ਚ ਐਸ਼ ਕਰਦੇ ਵੀ ਵੇਖੇ ਨੇ, ਗਰੀਬ ਟੁੱਟੇ ਮੰਜਾਂ ਤੇ ਮਰਦੇ ਵੀ ਵੇਖੇ ਨੇ। ਉਦੋਂ ਰੱਬਾ ਇਹੋ ਬਦਨਸੀਬੀ ਮਰ ਜਾਂਦੀ ਏ, ਅਮੀਰਾਂ ਨੂੰ ਅਮੀਰੀ ਦਾ ਹੰਕਾਰ ਹੋ ਜਾਂਦਾ ਹੈ, ਗਰੀਬਾਂ ਨੂੰ ਤੇ ਹੋਰ ਵੀ ਗਰੀਬੀ ਮਰ ਜਾਂਦੀ ਹੈ। ਸਾਈਕਲ ਤਾਂ ਬਾਬੇ ਸਾਈਕਲ ਹੀ ਹੈ, ਇੱਕ ਤਾਂ ਪਹਿਲਾਂ ਤੋਂ ਚੱਲਿਆ, ਇੱਕ ਜਿੱਦਾਂ ਗੁਰਦਾਸ ਗੁਰਦਾਸ ਜੀ ਕਹਿ ਗਏ ਸੀ ਵੀ ਉਹ ਜਿਨ੍ਹਾਂ ਨੇ ਰੋਜੀ ਰੋਟੀ ਕਰਨੀ ਹੈ, ਢਿੱਡ ਲਈ ਕਰਨਾ ਹੈ, ਜਾਂ ਉਹ ਸ਼ੌਕ ਵੀ ਹੈ, ਕਈਆਂ ਲਈ ਸਾਈਕਲ ਸ਼ੌਕ ਹੈ, ਕਈਆਂ ਦੀ ਰੋਜੀ ਹੈ।
ਬਿਲਕੁਲ। ਪਰ ਉਹ ਕਹਿੰਦਾ ਕਿ ਰੋਟੀ ਹੱਕ ਦੀ ਖਾਈਏ ਜੀ, ਭਾਵੇਂ ਬੂਟ ਪਾਲਸ਼ਾਂ ਕਰੀਏ।
ਬੂਟ ਪਾਲਸਾਂ ਕਰੀਏ।
ਸੋ ਇਸੇ ਗੱਲ ਤੋਂ ਮੈਨੂੰ ਇਹ ਵੀ ਦਿਲ ਕਰ ਰਿਹਾ ਕਿ ਮੈਂ ਤੁਹਾਨੂੰ ਪੁੱਛਾਂ ਕਿ ਅੱਜ ਤੁਸੀਂ ਇਸ ਪਿੰਡ ਵਿੱਚ ਰਹਿ ਰਹੇ ਹੋ ਔਰ ਕੀ ਤੁਹਾਡਾ ਪਰਿਵਾਰ ਵੀ ਇੱਥੇ ਤੁਹਾਡੇ ਨਾਲ ਹੈ?
ਹਾਂ ਹਾਂ, ਸਾਈਂ ਜੀ ਦੀ ਕਿਰਪਾ, ਸਾਰੇ ਮੇਰੇ ਮਾਂ-ਬਾਪ, ਭਰਾ ਤੇ ਸ਼ਾਦੀ ਵੀ ਹੋਈ ਹੋਈ ਹੈ, ਤੇ ਭੈਣਾਂ ਮੇਰੀਆਂ ਤਿੰਨ ਭੈਣਾਂ, ਦੋ ਭਾਈ, ਇੱਕ ਮੇਰਾ ਮਾਮਾ ਬਸ।
ਹੂੰ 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 ਜੀ ਜੀ। ਅੱਛਾ, ਔਰ ਵੈਸੇ ਮੇਰਾ ਦਿਲ ਕਰਦਾ ਕਿ ਅਸੀਂ ਹੋਰ ਬਹੁਤ ਸਾਰਾ ਤੁਹਾਡੇ ਬਾਰੇ ਚ ਜਾਣੀਏ, ਔਰ ਕਿਉਂਕਿ ਸਾਡੇ ਕੋਲ ਸਮਾਂ ਜਿਹੜਾ ਸਾਨੂੰ ਇੰਨਾ ਇਜਾਜ਼ਤ ਨਹੀਂ ਦਿੰਦਾ, ਤੇ ਪਰ ਮੈਂ ਜਾਂਦੇ ਜਾਂਦੇ ਤੁਹਾਨੂੰ ਇਹ ਜ਼ਰੂਰ ਪੁੱਛਣਾ ਚਾਹਾਂਗੀ ਕਿ ਤੁਹਾਡੇ ਆਉਣ ਵਾਲੇ ਜਿਹੜੇ ਪ੍ਰੋਜੈਕਟਸ ਨੇ ਉਹ ਕੀ ਕੀ ਨੇ?
ਹਾਂਜੀ। ਹੂੰ ਹਾਂ, ਮੇਰੇ ਕੋਲ ਹੁਣ ਹੁਣ ਮੇਰੇ ਨਵੇਂ ਸਾਲ ਦੇ ਵਿੱਚ ਗੀਤ ਆ ਰਿਹਾ ਨੀ ਮੈਂ ਮਾਹੀ ਦੇ ਬਹਾਨੇ ਗਿੱਧਾ ਪਾਈ ਜਾਨੀ ਹੈ, ਤੇ ਪਿਛਲੀ ਟੇਪ ਦੇ ਵਿੱਚੋਂ ਆਪਕੀ ਦੋਸਤੀ ਉਹਦਾ ਵੀਡੀਓ ਉਦਾਂ ਹੀ ਪਿਆ, ਦੋ ਮਿੰਟਾਂ ਦੀ ਗੱਲ ਉਹਦਾ ਪਿਆ, ਉਹ ਨਵੀਂ ਟੇਪ ਆਊਗੀ ਹੁਣ, ਤੇ ਨਵੀਂ ਟੇਪ ਦਾ ਕੰਮ ਚੱਲ ਰਿਹਾ।
ਜੀ। ਹੂੰ ਹੂੰ ਹੂੰ
ਤੇ ਕੈਨੇਡਾ ਜਾ ਰਹੇ ਆ ਕੂਲ ਬੁਆਏਜ਼ ਕੰਪਨੀ ਬੰਨਿਓ, ਜੈ ਜੈਸ ਔਜਲਾ ਤੇ ਸਨੀ ਸਹੋਤਾ, ਜਸਵੀਰ ਗੁਣਾ ਚੌਰੀਆ, ਤੇ ਕੈਨੇਡਾ ਤੇ ਅਮਰੀਕਾ ਮੇਰੇ ਸ਼ੋਅ ਨੇ।
ਅੱਛਾ ਜੀ। ਹਾਂ ਜੀ। ਹੂੰ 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 ਹੂੰ
ਚਲੋ ਮਾਲਕ ਦੀ ਮਰਜ਼ੀ, ਦਾਤਾ ਕਰੇ ਕਿਰਪਾ। ਮੈਨੂੰ ਪਤਾ ਵੀ ਜਿੱਦਾਂ ਮੈਨੂੰ ਇੱਥੇ ਪਿਆਰ ਕਰਦੇ ਨੇ, ਬਹੁਤ ਪਿਆਰ ਕਰਦੇ ਨੇ, ਇੰਨਾ ਕੁ ਪਿਆਰ ਕਰਦੇ ਨੇ ਵੀ ਜਦੋਂ ਗੱਡੀ ਜਾਂਦੀ ਹੈ ਉਦੋਂ ਵੀ ਮੇਰੇ ਪਹਿਲਾਂ ਹੀ ਜਿਹੜੇ ਆਪ ਸਟੇਜ ਤੇ ਚੜ੍ਹਨ ਤੋਂ ਪਹਿਲਾਂ ਮੇਰੀ ਝੱਗੀ ਦੇ ਘੁੰਗਰੂ ਲੋਕ ਲਾ ਕੇ ਲੈ ਜਾਂਦੇ ਆ। ਮੈਂ ਚਾਹੁੰਦਾ ਮੈਨੂੰ ਉੱਥੇ ਵੀ ਇੰਨਾ ਹੀ ਇਦਾਂ ਹੀ ਪਿਆਰ ਮਿਲੇ।
ਜੀ, ਤੇ ਤੁਹਾਡੇ ਪਿੰਡ ਘੁੰਮ ਕੇ ਬਹੁਤ ਵਧੀਆ ਲੱਗਿਆ, ਬਹੁਤ ਬਹੁਤ ਸ਼ੁਕਰੀਆ ਤੁਹਾਡਾ, ਸਤਿ ਸ਼੍ਰੀ ਅਕਾਲ। ਅਗਲੇ ਹਫਤੇ ਫੇਰ ਮਿਲਾਂਗੇ ਇੱਕ ਨਵੀਂ ਸ਼ਖਸੀਅਤ ਦੇ ਨਾਲ ਉਹਨਾਂ ਦੇ ਪਿੰਡ। ਤਦ ਤੱਕ ਤੁਸੀਂ ਸਾਨੂੰ ਆਪਣੇ ਸੁਝਾਅ ਭੇਜ ਸਕਦੇ ਹੋ। ਉਸ ਦੇ ਲਈ ਸਾਡਾ ਈਮੇਲ ਪਤਾ ਹੈ pind pind at zee network dot com। ਤਦ ਤੱਕ ਲਈ। ਰੱਬ।